ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਸਾਰੇ ਜੋ ਪੰਡਤ ਸਨ, ਉਹਨਾਂ ਨੇ ਜਗਜੀਤ ਪੰਡਤ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਇਹਨੇ ਸਾਡੇ ਸਾਰੇ ਧਾਰਮਿਕ ਗ੍ਰੰਥ ਖੋਹ ਲਏ ਹਨ ਤੇ ਇਹਨੇ ਹੀ ਸਾਡੇ ਕੱਪੜੇ ਲਹਾਏ ਹਨ। ਮਹਾਰਾਜ ਤਾਂ ਹਲੇ ਪੰਡਤਾਂ ਦੀ ਗੱਲ ਹੀ ਸੁਣ ਰਹੇ ਸਨ ਤੇ ਮਹਾਰਾਜ ਨੇ ਤਾਂ ਕੋਈ ਬਚਨ ਵੀ ਮੂੰਹੋਂ ਨਹੀਂ ਸੀ ਉਚਾਰਿਆ। ਇੰਨੇ ਨੂੰ ਉਹ ਹੰਕਾਰੀ ਪੰਡਤ ਮਹਾਰਾਜ ਨੂੰ ਤਹਿ ਵਿੱਚ ਆ ਕੇ ਬੋਲਣ ਲੱਗਾ ਤੇ ਕਹਿੰਦਾ ਹੈ ਕਿ ਬਾਬਾ, ਤੂੰ ਕਿੱਥੋਂ ਆਇਆ? ਤੇ ਮਹਾਰਾਜ ਨੇ ਜਵਾਬ ਦਿੱਤਾ ਕਿ ਮੈਂ ਤਾਂ ਉਸ ਅਕਾਲ ਪੁਰਖ ਦੇ ਘਰੋਂ ਆਇਆ। ਤੇ ਅੱਗਿਓਂ ਉਹ ਹੰਕਾਰੀ ਪੰਡਤ ਕਹਿੰਦਾ ਕਿ ਬਾਬਾ, ਤੂੰ ਏਦਾਂ ਕਰ, ਮੇਰੇ ਨਾਲ ਵਿਚਾਰ ਚਰਚਾ ਕਰ ਲੈ, ਭਾਵੇਂ ਵੇਦਾਂ ਤੇ ਕਰ ਲੈ, ਭਾਵੇਂ ਪੁਰਾਣਾਂ ਤੇ ਕਰ ਲੈ, ਭਾਵੇਂ ਤੂੰ ਸ਼ਾਸਤਰਾਂ ਤੇ ਕਰ ਲੈ, ਪਰ ਮੇਰੇ ਨਾਲ ਤੂੰ ਵਿਚਾਰ ਚਰਚਾ ਕਰ, ਭਾਵ ਕਿ ਮੇਰੇ ਨਾਲ ਬਹਿਸ ਕਰ। ਤੇ ਮਹਾਰਾਜ ਕਹਿੰਦੇ ਕਿ ਪੰਡਤ, ਅਸੀਂ ਕਿਸੇ ਦੇ ਨਾਲ ਬਹਿਸ ਨਹੀਂ ਕਰਦੇ ਤੇ ਜੋ ਗਿਆਨ ਹੁੰਦਾ ਹੈ ਉਹ ਅੰਦਰ ਦੀ ਸ਼ਾਂਤੀ ਦੇ ਵਾਸਤੇ ਹੁੰਦਾ ਹੈ, ਉਹ ਸਹਿਜ ਵਾਸਤੇ ਹੁੰਦਾ ਹੈ, ਇਸੇ ਕਰਕੇ ਹੀ ਅਸੀਂ ਤੇਰੇ ਨਾਲ ਬਹਿਸ ਨਹੀਂ ਕਰਨੀ। ਤੇ ਫਿਰ ਹੰਕਾਰੀ ਪੰਡਤ ਕਹਿੰਦਾ ਕਿ ਜੇ ਤੁਸੀਂ ਸਾਡੇ ਨਾਲ ਚਰਚਾ ਨਹੀਂ ਕਰਨੀ, ਬਹਿਸ ਨਹੀਂ ਕਰਨੀ, ਤਾਂ ਆਪਣੇ ਕੱਪੜੇ ਉਤਾਰੋ ਤੇ ਆਹ ਪੰਜ ਸੌ ਸਾਧੂ ਦੇ ਨਾਲ ਰਲ ਜਾਓ। ਮਹਾਰਾਜ ਕਹਿੰਦੇ ਕਿ ਅਸੀਂ ਕਿਸੇ ਦੇ ਨਾਲ ਰਲਦੇ ਨਹੀਂ, ਸਾਨੂੰ ਤਾਂ ਰਲਾਉਣ ਲਈ ਬੜਿਆਂ ਨੇ ਜ਼ੋਰ ਲਾਇਆ ਹੈ, ਗੋਰਖਨਾਥ ਨੇ, ਭਰਥਰੀ ਨੇ, ਹੋਰ ਬੜਿਆਂ ਨੇ ਸਾਨੂੰ ਤਾਂ ਆਪਣੇ ਨਾਲ ਰਲਣ ਵਾਸਤੇ ਕਿਹਾ, ਪਰ ਅਸੀਂ ਕਿਸੇ ਦੇ ਨਾਲ ਨਹੀਂ ਰਲੇ। ਫਿਰ ਪੰਡਤ ਕਹਿੰਦਾ ਕਿ ਜੇ ਤੁਸੀਂ ਇੱਦਾਂ ਨਹੀਂ ਮੰਨਣਾ ਤਾਂ ਤੁਸੀਂ ਆਪਣੀ ਇਹ ਮੈਨੂੰ ਧਾਰਮਿਕ ਪੋਥੀ ਦੇ ਦਿਓ। ਮਹਾਰਾਜ ਨੇ ਕਿਹਾ ਕਿ ਅਸੀਂ ਇਹ ਤੁਹਾਨੂੰ ਪੋਥੀ ਨਹੀਂ ਦੇ ਸਕਦੇ, ਕਿਉਂਕਿ ਇਹ ਉਸ ਅਕਾਲ ਪੁਰਖ ਦੀ ਬਾਣੀ ਹੈ ਤੇ ਅਸੀਂ ਇਸ ਬਾਣੀ ਨੂੰ ਕਿਸੇ ਕਪਟੀ ਬੰਦੇ ਦੇ ਹੱਥ ਵਿੱਚ ਨਹੀਂ ਦੇ ਸਕਦੇ। ਫਿਰ ਪੰਡਤ ਕਹਿੰਦਾ ਕਿ ਜੇ ਤੁਸੀਂ ਕੱਪੜੇ ਨਹੀਂ ਉਤਾਰਨੇ, ਪੋਥੀ ਨਹੀਂ ਦੇਣੀ, ਤਾਂ ਫਿਰ ਮੇਰੇ ਨਾਲ ਬਹਿਸ ਕਰੋ। ਮਹਾਰਾਜ ਕਹਿੰਦੇ ਕਿ ਅਸੀਂ ਬਹਿਸ ਵੀ ਨਹੀਂ ਕਰਨੀ। ਤੇ ਮਹਾਰਾਜ ਨੇ ਕਿਹਾ ਕਿ ਬਹਿਸਣਾ ਵੈਸੇ ਵੀ ਤਾਂ ਕੁੱਤਿਆਂ ਦਾ ਕੰਮ ਹੁੰਦਾ ਹੈ। ਤੇ ਜਦੋਂ ਮਹਾਰਾਜ ਨੇ ਇਹ ਸ਼ਬਦ ਵਰਤੇ ਨਾ, ਹੁਣ ਜਿੱਥੇ ਮਹਾਰਾਜ ਖੜੇ ਸਨ ਉੱਥੇ ਇੱਕ ਸਾਈਡ ਤੇ ਕੁੱਤੇ ਦੀਆਂ ਹੱਡੀਆਂ ਪਈਆਂ ਸਨ। ਮਹਾਰਾਜ ਕਹਿੰਦੇ ਕਿ ਪੰਡਤ, ਜੇ ਤੂੰ ਬਹਿਸਣਾ ਹੈ ਨਾ ਤਾਂ ਇਹਨਾਂ ਹੱਡੀਆਂ ਦੇ ਨਾਲ, ਕੁੱਤੇ ਦੀਆਂ ਨਾਲ ਬਹਿਸ ਲੈ। ਤੇ ਜਦੋਂ ਮਹਾਰਾਜ ਨੇ ਇਹ ਗੱਲ ਆਖੀ ਤਾਂ ਹੰਕਾਰੀ ਪੰਡਤ ਨੂੰ ਚੋਟ ਲੱਗੀ ਤੇ ਉਹ ਕਹਿੰਦਾ ਹੈ ਕਿ ਅਸੀਂ ਇੰਨੇ ਵੱਡੇ ਵਿਦਵਾਨ ਹੋ ਕੇ ਅਸੀਂ ਕੁੱਤਿਆਂ ਦੇ ਨਾਲ ਬਹਿਸੀਏ। ਮਹਾਰਾਜ ਕਹਿੰਦੇ ਕਿ ਪੰਡਤ, ਐਵੇਂ ਗੁੱਸਾ ਨਾ ਖਾ, ਆਹ ਜੋ ਇੱਥੇ ਕੁੱਤਾ ਪਿਆ ਹੈ ਉਹ ਤੇਰਾ ਹੀ ਭਾਈ ਹੈ। ਇੰਨੀ ਗੱਲ ਸੁਣਨ ਤੋਂ ਬਾਅਦ ਪੰਡਤ ਨੂੰ ਹੋਰ ਵੀ ਗੁੱਸਾ ਆਇਆ ਤੇ ਉਹ ਸੋਚਦਾ ਹੈ ਕਿ ਮੇਰੇ ਭਰਾ ਨੇ ਤਾਂ ਇੰਨੇ ਜ਼ਿਆਦਾ ਪੰਡਤ ਜਿੱਤ ਲਏ, ਇੰਨਾ ਉਸਨੂੰ ਗਿਆਨ ਸੀ ਤੇ ਇੰਨਾ ਗਿਆਨ ਹੋਣ ਦੇ ਬਾਅਦ ਵੀ ਉਹ ਕੁੱਤਾ ਬਣਿਆ। ਮਹਾਰਾਜ ਉਸ ਪੰਡਤ ਨੂੰ ਕਹਿੰਦੇ ਕਿ ਸੁਣ ਪੰਡਤ, ਆਹ ਜੋ ਕੁੱਤਾ ਹੈ ਇਹ ਤੈਨੂੰ ਆਪਣੇ ਆਪ ਹੀ ਹੁਣ ਦੱਸ ਦੇਵੇਗਾ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਉਸ ਜੋ ਕੁੱਤਾ ਮਰਿਆ ਪਿਆ ਸੀ ਉਹਦੀਆਂ ਹੱਡੀਆਂ ਨੂੰ ਆਪਣੇ ਪੈਰ ਲਾਏ ਤੇ ਉਹ ਕੁੱਤਾ ਉਸੇ ਵਕਤ ਹੀ ਖੜਾ ਹੋ ਗਿਆ। ਤੇ ਜਦੋਂ ਉਹ ਕੁੱਤਾ ਖੜਾ ਹੋ ਗਿਆ ਤਾਂ ਉਸ ਵਿੱਚ ਬੋਲਣ ਦੀ ਤਾਕਤ ਵੀ ਆ ਗਈ। ਤਾਂ ਮਹਾਰਾਜ ਨੇ ਕਿਹਾ, ਉਸ ਹੰਕਾਰੀ ਪੰਡਤ ਨੂੰ ਕਿਹਾ ਕਿ ਭਾਈ, ਤੂੰ ਇਸ ਦੇ ਨਾਲ ਬਹਿਸ ਕਰ ਲੈ। ਤੇ ਉਹ ਕੁੱਤਾ ਉਸੇ ਵਕਤ ਹੀ ਬੋਲਿਆ, ਉਹ ਕਹਿੰਦਾ, ਇਹ ਪੰਡਤ, ਤੂੰ ਗੁਰੂ ਨਾਨਕ ਦੇ ਚਰਨਾਂ ਉੱਤੇ ਡਿੱਗ ਪੈ, ਇਹਨਾਂ ਤੋਂ ਮਾਫੀ ਮੰਗ ਲੈ, ਇਹਨਾਂ ਦੇ ਚਰਨਾਂ ਉੱਪਰ ਮੱਥਾ ਟੇਕ ਦੇ। ਤੇ ਉਹ ਕੁੱਤਾ ਬੋਲਿਆ, ਹੇ ਜਗਜੀਤ, ਮੈਂ ਤੇਰਾ ਭਰਾ ਹਾਂ, ਤੂੰ ਪੰਜ ਸੌ ਪੰਡਤ ਜਿੱਤੇ ਹਨ, ਮੈਂ ਤੇਰੇ ਤੋਂ ਵੱਧ ਪੰਡਤ ਜਿੱਤੇ ਸੀ, ਮੈਂ ਤਾਂ ਸਾਢੇ ਸੱਤ ਸੌ ਪੰਡਤ ਜਿੱਤਿਆ ਸੀ। ਉਹ ਕੁੱਤਾ ਕਹਿੰਦਾ ਹੈ ਕਿ ਜਗਜੀਤ, ਤੇਰੇ ਵਾਂਗ ਹੰਕਾਰ ਵਿੱਚ ਆ ਕੇ ਮੈਂ ਵੀ ਇੱਕ ਦਿਨ ਕਿਸੇ ਮਹਾਂਪੁਰਖ ਨੂੰ ਇਹ ਕਹਿ ਬੈਠਾ ਸੀ ਕਿ ਤੂੰ ਮੇਰੇ ਨਾਲ ਆ ਕੇ ਬਹਿਸ ਕਰ, ਤੇ ਅੱਗਿਓਂ ਫਿਰ ਉਸ ਮਹਾਂਪੁਰਖ ਨੇ ਮੈਨੂੰ ਇਹ ਬਚਨ ਕੀਤੇ ਕਿ ਕੁੱਤਿਆਂ ਵਾਂਗ ਤੂੰ ਨਾ ਬੋਲ। ਤੇ ਜਦੋਂ ਮੈਨੂੰ ਉਸ ਮਹਾਂਪੁਰਖ ਨੇ ਇਹ ਬਚਨ ਕੀਤੇ ਕਿ ਕੁੱਤਿਆਂ ਵਾਂਗ ਨਾ ਬੋਲ, ਮੈਨੂੰ ਰੱਬ ਦੇ ਗੁਣ ਗਾ ਲੈਣ ਦੇ, ਤਾਂ ਮੈਨੂੰ ਆਪਣੇ ਅੰਦਰੋਂ ਇਹ ਚਾਨਣ ਹੋ ਗਿਆ ਵੀ ਮੇਰਾ ਜੋ ਅਗਲਾ ਜਨਮ ਹੈ ਉਹ ਕੁੱਤੇ ਦਾ ਹੋਵੇਗਾ। ਤੇ ਕਹਿੰਦਾ ਹੈ ਕਿ ਜਗਜੀਤ ਵੇਖ, ਮੈਨੂੰ ਕੁੱਤੇ ਦਾ ਜਨਮ ਮਿਲਿਆ ਜੋ ਅਗਲਾ। ਤੇ ਕਹਿੰਦਾ ਹੈ ਕਿ ਮੈਂ ਉਸੇ ਸਮੇਂ ਹੀ ਉਸ ਮਹਾਂਪੁਰਖ ਦੇ ਚਰਨ ਫੜ ਲਏ ਤੇ ਮੈਂ ਉਸ ਨੂੰ ਕਿਹਾ ਕਿ ਇਸ ਕੁੱਤੇ ਦੇ ਜਨਮ ਤੋਂ ਮੈਨੂੰ ਮੁਕਤੀ ਕਿਵੇਂ ਮਿਲੇਗੀ? ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਕੁਝ ਸਮੇਂ ਵਿੱਚ ਹੀ ਉਸ ਧਰਤੀ ਦੇ ਉੱਪਰ ਅਵਤਾਰ ਰੂਪ ਵਿੱਚ ਗੁਰੂ ਆਉਣਗੇ, ਤੇ ਜਦੋਂ ਤੈਨੂੰ ਉਹ ਅਵਤਾਰ ਰੂਪ ਸਰਗੁਣ ਸਰੂਪ ਆਪਣੇ ਚਰਨਾਂ ਦਾ ਸਪਰਸ਼ ਦੇਣਗੇ, ਉਦੋਂ ਹੀ ਤੇਰਾ ਪਾਰ ਉਤਾਰਾ ਹੋਵੇਗਾ। ਤੇ ਉਹ ਕੁੱਤਾ ਬੋਲਿਆ ਕਿ ਜਗਜੀਤ, ਇਸ ਤੋਂ ਪਹਿਲਾਂ ਤੂੰ ਕੁੱਤਾ ਬਣੇ, ਉਦੋਂ ਪਹਿਲਾਂ ਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਦੇ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।